ਦੇਖੋ, ਪਾਤਸ਼ਾਹ ਜੀਆਂ ਨੇ ਅਖੀਰਲੀ ਪੰਕਤੀ ਦੇ ਵਿੱਚ ਹੈ ਨਾ ਸਪਸ਼ਟ ਕਰ ਦਿੱਤਾ ਸਾਡੀ ਜ਼ਿੰਦਗੀ ਲਈ, ਗੁਰਸਿੱਖਾਂ ਲਈ, ਕਿ ਸਦਾ ਸਦਾ ਨਾਨਕ ਹਰ ਜਾਪ, ਹੈ ਨਾ। ਇਹਨੂੰ ਰਾਜੇ ਨਾਲ ਲੈ ਕੇ ਜਾਓ, ਹਰ ਵੇਲੇ ਇਹਦਾ ਮਨ ਚ ਗੇੜਾ ਦਓ ਕਿ ਮੈਨੂੰ ਮਹਾਰਾਜ ਜੀਆਂ ਨੇ ਆਉਣ ਲੱਗਿਆ ਉਪਦੇਸ਼ ਕੀਤਾ ਸੀ ਕਿ ਸਦਾ ਸਦਾ ਨਾਨਕ ਹਰ। ਆਪਾਂ ਲੈ ਕੇ ਜਾਣਾ, ਆਪਾਂ ਕਰਨਾ ਹੈ। ਅਗਲੀ ਵਾਰ ਨੂੰ ਪਾਤਸ਼ਾਹ ਦੇ ਸਾਹਮਣੇ ਆਈਏ ਤੇ ਐ ਨਾ ਹੋਵੇ ਕਿ ਸਾਡਾ ਉਦਾਸਿਆ ਮੂੰਹ ਹੋਵੇ ਕਿ ਅਸੀਂ ਮਹਾਰਾਜ ਦਾ ਬਚਨ ਨਹੀਂ ਮੰਨ ਕੇ ਆਏ। ਖਿੜੇ ਮੱਥੇ ਆਓ ਕਿ ਅਸੀਂ ਪਾਤਸ਼ਾਹ ਨੇ ਜਿਹੜਾ ਬਚਨ ਕੀਤਾ ਸੀ ਸਦਾ ਸਦਾ ਨਾਨਕ ਹਰ ਜਾਪ, ਤੇ ਅਸੀਂ ਜਪਿਆ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ। ਕਿਹੋ ਜਿਹਾ ਜਪਣਾ ਹੈ, ਦੇਖੋ ਪਾਤਸ਼ਾਹ ਨੇ ਤਰੀਕਾ ਦੱਸਿਆ ਹੈ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਜਿਹਨੇ ਜਪਿਆ, ਦੇਖੋ ਅੱਜ ਬਾਬਾ ਬੁੱਢਾ ਜੀਆਂ ਦਾ ਹੁਕਮ ਸਾਰਿਆਂ ਤੇ ਚੱਲਦਾ ਪਿਆ ਹੈ, ਜਪਿਆ। ਬਾਬਾ ਦੀਪ ਸਿੰਘ ਦਾ ਹੁਕਮ ਸਾਰਿਆਂ ਤੇ ਚੱਲਦਾ ਪਿਆ ਹੈ ਨਾ, ਜਪਿਆ ਹੈ ਨਾ। ਤੋ ਪਾਤਸ਼ਾਹ ਚ ਬਾਣੀ ਚ ਇਹੋ ਹੀ ਆ ਕਿ ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਸਭਨਾ ਉੱਪਰ ਤੁਹਾਡਾ ਹੁਕਮ ਹੀ ਨਾ ਕੋਈ ਮੋੜ ਸਕੇ, ਜੋ ਉਹ ਪਰ ਨਾਮ ਦੀ ਕਮਾਈ ਨਾਲ ਹੋਏਗਾ, ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਇਹੋ ਜਿਹਾ ਜਪ, ਇਹੋ ਜਿਹਾ ਜਪ, ਇਹੋ ਜਿਹਾ ਗੁਰੂ ਨਾਨਕ ਦੇ ਨਾਮ ਨਾਲ ਪਿਆਰ ਪਾਏ, ਅੰਤ ਵੇਲੇ ਜਿਹੜਾ ਤੈਨੂੰ ਛਡਾ ਵੀ ਲਵੇ। ਕੀ ਹੈ? ਅੰਤ ਵੇਲੇ ਛਡਾ ਵੀ ਲਵੇ। ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ, ਭਉਜਲ ਬਿਖਮ ਅਛਗਾਹੁ ਗੁਰ ਸ਼ਬਦੀ ਪਾਰ ਪਾਹੀ। ਤੋ ਪਾਤਸ਼ਾਹ ਜੀ ਇਹੀ ਸਮਝਾ ਰਹੇ ਨੇ ਸਾਨੂੰ, ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਇਹ ਇੰਨਾ ਕੁ ਜਪ ਤੇ ਉਹਦਾ ਅਸਰ ਦੇਖ ਕਿ ਉਹੋ ਜਿਹਾ ਹੀ ਮੈਂ ਜਪਿਆ, ਜੇ ਮਨ ਚੋਂ ਤ੍ਰਿਸ਼ਨਾ ਤੇ ਸਾਰੀ ਸੰਸਾਰ ਦੀ ਭੁੱਖ ਮਿਟ ਗਈ ਹੈ, ਤੇ ਫਿਰ ਤੂੰ ਉਹੋ ਜਿਹਾ ਹੀ ਜਪਿਆ ਜਿਹੋ ਜਿਹਾ ਗੁਰੂ ਨੇ ਕਿਹਾ ਹੈ। ਜੋ ਮਨ ਕੀ ਸਭ ਤ੍ਰਿਸ਼ਨਾ ਭੁੱਖ ਗਵਾਏ। ਇਹ ਜਪਣ ਦਾ ਪਾਤਸ਼ਾਹ ਜੀਆਂ ਨੇ ਜਾਸ ਜਪਤ ਭਉ ਅਪਦਾ ਜਾਏ, ਧਾਵਤ ਮਨੂਆ ਆਵੈ ਠਾਏ। ਮਨ ਇੱਧਰ ਉੱਧਰ ਦੌੜਦਾ ਇੱਕ ਜਗ੍ਹਾ ਆ ਜਾਊਗਾ, ਪਰ ਜਪੋ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕੰਮ।